ਇਸ ਵੇਲੇ ਦੀ ਵੱਡੀ ਖਬਰ ਕੋਲਕਾਤਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਭਾਜਪਾ ਦੇ ਆਗੂ ਦੇ ਵੱਲੋਂ ਸਰਦਾਰ ਪੁਲਿਸ ਅਫਸਰ ਨੂੰ ਖਾਲਿਸਤਾਨੀ ਦੱਸਿਆ ਗਿਆ ਜਿਸ ਤੋਂ ਬਾਅਦ ਮੌਕੇ ਤੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ ਤੇ ਉੱਥੇ ਹੀ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ ਤੇ ਮੌਕੇ ਤੇ ਸਰਦਾਰ ਸਾਹਿਬ ਵੀ ਗੁੱਸੇ ਦੇ ਵਿੱਚ ਆ ਗਏ ਤੇ ਦੇਖੋ ਫਿਰ ਕਿਵੇਂ ਗਾ ਪਿਆ ਇੱਕ ਅਕਸ਼ਰ ਆਪ ਨੂੰ ਆਪ ਪੂਰੀ ਤਰ੍ਹਾਂ ਕਿਹਾ ਕਿ ਮੈਂ ਨਰਵਨ ਬਣਾਇਆ ਉਹ ਆਪ ਲੋਕ ਕੀ ਬੋਲ ਰਹੇ ਹੋ ਮੈਂ ਨਰਵਨ ਬਣਾਉਣਾ ਤੇ ਉਹ ਬੀਜ ਬੋਲਦਾ ਖਾਲਿਸਤਾਨੀ খালিস্তানিজনো কিছু মেরে রিলিজন কেউ বোলা तो आप मुझे खालिस्तानी बोलेंगे क्यूँकी मैंने पकड़ी पहना है यह आप लोग की हिम्मत तो जा है अगर कोई पुलिस वाला पगड़ी पहना है खालिस्तानी है ये आप लोग की यह आप लोग बोल रहे हैं यह आपका लेवल है ਮੈਂ ਆਪ ਲੋਕਾਂ ਨਾਲ ਬੋਲ ਰਿਹਾ ਹਾਂ ਇੱਕ ਗੁੜੀ ਅਫਸਰ ਉਸੇ ਤਕਰੀਬਾ ਨਾ ਉਸ ਕੋ ਆਪ ਖਾਲਿਸਤਾਨੀ ਬੋਲ ਰਹੇ ਹੋ ਕਿਉਂਕਿ ਉਹ ਆਪਣੀ ਡਿਊਟੀ ਕਰ ਰਹਾ ਹੈ ਸਰ ਕੀ ਹੋਇਆ ਸਰ ਯਾਹ ਬੋਲਾ ਮੇਕਿੰਗ ਕਮੈਂਟ ਡੇਟ ਟੈਕਸਿੰਗ ਵੀ ਖਾਲਿਸਤਾਨੀ ਕਿਉਂ ਮੈਰਿਟ ਕਰਵਨ ਪਰ ਐਸੂਏ ਕੌਣ ਬੋਲਿਆ ਸਰ ਅਰੇ ਕੀ ਬੋਲਾ ਕੀ ਬੋਲਾ ਇੱਕ ਖਬਰ ਦੇਸ਼ ਦੁਨੀਆ ਦੇ ਵਿੱਚ ਅੱਗ ਵਾਂਗ ਫੈਲ ਗਈ ਤੇ ਲੋਕਾਂ ਨੇ ਸ਼ੇਅਰ ਕਰਕੇ ਇਹਨੀਆਂ ਲਿਆਦਤੀਆਂ ਜਿਸ ਤੋਂ ਬਾਅਦ ਕਲਕੱਤਾ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਵੀ ਟਵੀਟ ਕਰਕੇ ਕੇਂਦਰ ਸਰਕਾਰ ਤੇ ਤਿੱਖਾ ਨਿਸ਼ਾਨਾ ਬੰਨਿਆ ਹੈ ਮਮਤਾ ਨੇ ਕਿਹਾ ਕਿ ਅੱਜ ਭਾਜਪਾ ਦੀ ਵੰਡਵਾਦੀ ਰਾਜਨੀਤੀ ਤੇ ਸੰਵਿਧਾਨਕ ਹੱਦਾਂ ਨੂੰ ਬੇਸ਼ਰਮੀ ਨਾਲ ਪਾਰ ਕਰ ਦਿੱਤੀਆਂ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਸਾਡੇ ਸਿੱਖ ਭੈਣ ਭਰਾਵਾਂ ਦੀ ਸਾਖ ਨੂੰ ਕਮਜ਼ੋਰ ਕਰਨ ਦੀ ਇਸ ਘਟੀਆ ਕੋਸ਼ਿਸ਼ ਕਰਨ ਵਾਲਿਆਂ ਇਸ ਸਖਤ ਨਿੰਦਾ ਕਰਦੀ ਹਾਂ ਜੋ ਕਿ ਸਾਡੀ ਕੌਮ ਪ੍ਰਤੀ ਉਹਨਾਂ ਦੀਆਂ ਕੁਰਬਾਨੀਆਂ ਅਤੇ اٹਟ ਦ੍ਰਿੜਤਾ ਲਈ ਸਤਿਕਾਰੇ ਜਾਂਦੇ ਨੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਬੰਗਾਲ ਦੀ ਸਮਾਜਿਕ ਸਦਭਾਵਨਾ ਦੀ ਰੱਖਿਆ ਲਈ ਦ੍ਰਿੜ ਹਾਂ ਅਤੇ ਇਸ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਸੋ ਦੋਸਤੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ ਬਿਊਰੋ ਰਿਪੋਰਟ ਹਕੀਕੀ ਟੀਵੀ ਪੰਜਾਬੀ